Rupinder ਕੀ ਡਈ ਕਰਨ?
ਕੁਛ ਨਹੀਂ ਕਰਨਾ ਕੀ ਆ, ਅਸੀਂ ਦਹੀਂ ਸਾਫ ਸਫਾਈ ਜੀ ਕਰਨ।
ਉਹ ਸਾਫ ਸਫਾਈ ਤੇ ਡਈ ਆ ਤੂੰ ਕਰਨ।
ਆਹੋ।
ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਕਿਹੜੀ ਗੱਲ ਕਰਨੀ?
ਉਹ ਗੱਲ ਇਹ ਵੀ ਮਾਸੀ ਦਾ ਆਉਣ ਡਿਆ ਸੀ ਫੋਨ।
ਮਾਸੀ ਦਾ?
ਓਏ ਆਹੋ, ਉਹਦੇ ਮੁੰਡੇ ਦਾ ਵਿਆਹ ਵਾ।
ਸੌਖੀ ਆ? ਵਿਆਹ ਆ?
ਓਏ ਆਹੋ, ਆਖਰੇ ਪੰਦਰਾਂ ਸੋਲਾਂ ਤਰੀਕ ਦਾ ਹੀ ਉਹ, ਕੋਈ ਸਤਾਰਾਂ ਦਾ ਹੀ ਉਹ। ਉਹ ਕਹਿਣ ਡਈ ਵੀ ਰੱਖ ਦੇਣਾ ਵਾ ਛੇਤੀ, ਉਦੋਂ ਦੇ ਫੋਨ ਤੇ ਇਦਾਂ ਕਹਿਣ ਡਈ ਸੀ ਤੇ।
ਨਹੀਂ, ਵਿਆਹ ਦਾ ਤਾਂ ਕੋਈ ਚਿੱਤ ਚੇਤਾ ਹੀ ਨਹੀਂ ਸੀ, ਨਾ ਉਹਨਾਂ ਨੇ ਦੱਸਿਆ ਹੀ ਆ ਪਹਿਲਾਂ ਤੇ ਅਚਾਨਕ ਹੀ ਫੋਨ ਕਰਤਾ ਹੁਣ ਵਿਆਹ ਵਾ।
ਉਹ ਮੰਮੀ ਨੂੰ ਫੋਨ ਆਇਆ ਵਾ ਕਿਤੇ ਤੇ ਉਹ ਕਹਿਣ ਡਈ ਸੀ ਵੀ ਵਿਆਹ ਵਾ ਤੇ ਆਇਓ ਸਾਰੇ ਜਾਣੇ।
ਅੱਛਾ। ਨਹੀਂ, ਜਦੋਂ ਮੰਨ ਲਓ ਵੀ ਮ- ਉਹਨੂੰ ਮੰਗਿਆ ਮੁੰਗਿਆ ਹੋਊ, ਠਾਕਾ ਤਾਂ ਲਾਇਆ ਹੀ ਹੋਊਗਾ, ਏਡੀ ਨਹੀਂ ਗੱਲ ਵੀ ਉਸੇ ਵੇਲੇ ਏਡੀ ਛੇਤੀ ਕਰ ਦਿੱਤਾ ਉਹਨਾਂ ਨੇ।
ਉਹ ਏਦਾਂ ਰੁਪਈਆ ਰੁਪਈਆ ਜਿਹੜਾ ਰੱਖਦੇ ਆ, ਉਹ ਕਿਤੇ ਰੱਖ ਆਏ ਆ ਤੇ ਮੁੜ ਕੇ ਉਹਨਾਂ ਨੂੰ ਫੋਨ ਕਰਤਾ ਵਾ।
ਤੇ ਇਹ ਇਹ ਭੈਣ ਦਾ ਚੇਤਾ ਹੀ ਭੁਲਾ ਲਿਆ ਵੀ ਇਹ ਵੀ ਮਾਸੀ ਹੈਗੀ ਸੀ।
ਮੈਂ ਤਾਂ ਬਥੇਰਾ ਮੰਮੀ ਨੂੰ ਵੀ ਕਿਹਾ ਸੀ, ਮੈਂ ਕਿਹਾ ਵੀ ਉਹ ਸਾਡੇ ਵਿਆਹ ਤੇ ਤਾਂ ਬੜੀਆਂ ਨੁਕਸ ਬਿੱਲੀਆਂ ਕੱਢਦੇ ਸੀ ਤੇ ਆਪਣੇ ਵਾਰੀ ਤੋਂ ਹੁਣ ਸੱਦਿਆ ਨਹੀਂ ਸਾਨੂੰ।
ਹਾਂ। ਆਹੋ।
ਮੈਂ ਤੇ ਮੰਮੀ ਨੂੰ ਆਖਿਆ ਵੀ ਚੱਲ ਡੱਬਾ ਡੁੱਬਾ ਦੇ ਕੇ ਜਾਂਦੇ ਨਾਲੇ, ਤੇ ਫੋਨ ਤੇ ਹੀ ਸਾਰਤਾ ਉਹਨਾਂ ਨੇ।
ਆਹੋ। ਨਹੀਂ, ਉਦਾਂ ਤੇ ਬੜੀਆਂ ਇਹ ਗੱਲਾਂ ਕਰਦੇ ਆ, ਤੇ ਹੁਣ ਨਹੀਂ ਗੱਲ ਆਈ ਕੋਈ ਵੀ ਭੈਣ ਦੇ ਗੜੀ ਵੀ ਤੂੰ ਕੱਲੀ ਕੱਲੀ ਮੁੰਡਾ ਮੰਗ ਆਈ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਵਿਆਹ ਤੇ ਜਾਣਾ ਪੈਣਾ ਹੀ ਆ, ਚੱਲ ਜਾਂਗੇ, ਕੋਈ ਗੱਲ ਨਹੀਂ।
ਫਿਰ ਵੀ ਸਕੀ ਭੈਣ ਵਾ, ਕਿਹੜੀ ਬਗਾਨੀ ਸੀ? ਪੁੱਛਦੇ ਤਾਂ ਸਹੀ ਇੱਕ ਦੋ ਵਾਰ।
ਉਹ ਚੱਲ ਆਪੇ ਹੁਣ ਪੁੱਛੂਗੀ ਉਹਨੂੰ ਜਾ ਕੇ ਕਿ।
ਉਹ ਸਾਡੇ ਦੁਆਲੇ ਹੀ ਹੋਣ ਵਾਲੀ ਆ ਇਹ, ਚਾਹੇ ਮੇਰੇ ਦੁਆਲੇ ਹੋ ਗਈ ਚਾਹੇ ਤੁਹਾਡੇ ਹੋ ਗਈ, ਬਸ ਸਾਡੇ ਤੇ ਹੁਕਮ ਚਲਾਉਣਾ ਜਾਣਦੀ ਆ।
ਉਹ ਚੱਲ ਹੁਣ ਤੂੰ ਨਾ ਕਪੱਤ ਪਾ ਕੇ ਬਹਿ ਜਾ ਘਰ 'ਚ।
ਮੈਂ ਤਾਂ ਸੱਚੀ ਗੱਲ ਦੱਸਣ ਦੀ, ਮੈਂ ਝੂਠ ਥੋੜਾ ਬੋਲਣ ਦੀ ਕੁਛ।
ਤੇ ਸੂਟ ਸਾਟ ਤੇ ਕੋ ਹੋਣੇ ਆ ਹੁਣ, ਤੇ ਪੰਦਰਾਂ ਸੋਲਾਂ ਨੂੰ ਵਿਆਹ ਹੀ ਆ, ਮੈਂ ਤੈਨੂੰ ਦੱਸ ਦਿੰਨਾ ਵਾਂ।
ਮੰਮੀ ਨੇ ਤਾਂ ਮੈਨੂੰ ਦੱਸਿਆ ਨਹੀਂ ਹਲੇ ਤੱਕ ਵੀ ਚਾਹੇ ਵਿਆਹ ਵਾ ਕਿੱਦਾਂ ਕਿੱਦਾਂ ਨਹੀਂ ਕਰਨੀ।
ਨਾ ਇੰਨੀ ਆਪੇ ਦੱਸ ਦੂਗੀ ਉਹ ਵੀ, ਨਾ ਇੰਨੀ ਛੇਤੀ ਬਹਾਨੇ ਹੀ ਆ, ਹੁਣ ਦਸ ਤਰੀਕ ਤੇ ਹੋ ਗਈ ਅੱਜ।
ਚੱਲ ਕੋਈ ਨਹੀਂ, ਪੁੱਛ ਲੈਣੀ ਮੰਮੀ ਨੂੰ ਕੀ ਕਹਿੰਦੇ ਆ।
ਆਹੋ, ਮੈਂ ਚੱਲ ਦੱਸਦਾ, ਕੀ ਪਤਾ ਪਤਾ ਵਾ ਤੈਨੂੰ ਕਿ ਨਹੀਂ।
ਨਾ, ਮੈਨੂੰ ਨੀ ਦੱਸਿਆ ਹੈਗਾ ਕਿਸੇ ਨੇ ਵੀ।
ਆ ਗਿਆ ਮੈਂ ਹਵੇਲੀਓਂ, ਹੋਵਾਂ ਮਾੜਾ ਜਿਹਾ।
ਤੇ ਰੋਟੀ ਨਹੀਂ ਖਾਣੀ?
ਖਾ ਲਈ ਆਣ ਕੇ, ਹੁਣੇ ਤੇ ਸ਼ਹਿਰੋਂ ਆਇਆ ਵਾਂ।
ਚਲੋ ਠੀਕ ਆ। ਦੱਸ, ਮੰਮੀ ਨੇ ਤੇ ਨਾਂ ਨਹੀਂ ਲਿਆ ਵੀ ਚਾਹੇ ਵਿਆਹ ਆ ਗਿਆ ਚਾਹੇ ਕਿੱਦਾਂ ਆ, ਤੇ ਹੁਣ ਇਹਨਾਂ ਨੇ ਨਾਂ ਲਿਆ ਵਾ ਤੇ ਫਿਰ ਪਤਾ ਲੱਗਾ ਵਾ, ਤੇ ਜੇ ਮੈਨੂੰ ਨਾ ਦੱਸਦੇ ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਨਾਲੇ ਉਦਾਂ ਤੇ ਬੜੀਆਂ ਛਾਲਾਂ ਮਾਰਦੀ ਹੈ, ਮੇਰੇ ਰਿਸ਼ਤੇਦਾਰ ਏਦਾਂ ਵਾ ਤੇ ਉਦਾਂ ਵਾ, ਹੁਣ ਉਹਨਾਂ ਨੇ ਪੁੱਛਿਆ ਤੱਕ ਵੀ ਨਹੀਂ ਆ, ਮੁੰਡੇ ਦਾ ਵਿਆਹ ਵੀ ਰੱਖਤਾ ਵਾ। ਉਦਾਂ ਘਰ ਹੀ ਆਰਡਰ ਜਾਂਦੀ ਆ, ਹੋਰ ਨਹੀਂ ਕਿਸੇ ਦੇ ਸਾਹਮਣੇ ਮਾਰਦੀ। ਇਹ ਤੇ ਜਾਪਦਾ ਚਲ ਗਈ ਆ ਹਵੇਲੀ। ਏਦਾਂ ਕਰਦੀ, ਮੰਮੀ ਨਾਲ ਗੱਲ ਕਰਦੀ ਭਲਾ ਜਾ ਕੇ, ਇਹਨਾਂ ਨਾ ਮੈਨੂੰ ਦੱਸਣਾ ਵਾ ਤੇ ਨਾ ਹੀ ਪਤਾ ਲੱਗਣਾ ਵਾ, ਆਪ ਹੀ ਪੁੱਛ ਲੈਣੀ ਆ।
ਤੇ ਇੰਨਾ ਨਹੀਂ ਆ ਕਿ ਜੇ ਚੀਜ਼ਾਂ ਬੜੀਆਂ ਬੱਤਰੀਆਂ ਮਿਲ ਗਈਆਂ ਵਾ ਤੇ ਇਹਨਾਂ ਨੂੰ ਸਵਾਰ ਹੀ ਲਵਾਂ, ਨਾ ਹੱਥ ਹੀ ਨਹੀਂ ਲਾਉਣਾ ਤੇ ਉਪਰਾ ਉਪਰਾ ਝਾੜੂ ਮਾਰ ਕੇ ਤੇ ਚੱਲ ਬੜੀਆਂ ਬੱਤਰੀਆਂ ਮਿਲ ਜੂ ਗਈਆਂ ਵਾ, ਬਣਾਉਣੀਆਂ ਨਹੀਂ ਨਾ ਪਈਆਂ।
ਮੰਮੀ ਆਹ ਤਾਂ ਸਾਰੀ ਸਫਾਈ ਮੈਂ ਹੁਣ ਕਰਕੇ ਗਈ ਸੀ ਤੇ ਤੁਸੀਂ ਫੇਰ ਲੱਗ ਪਏ ਆ।
ਨੀ ਕਾਹਦੀ ਸਫਾਈ ਕਰਕੇ ਗਈ ਆ? ਝਾੜੂ ਲਾ ਲੈਨੀ ਆ ਤੇ ਆ ਨਹੀਂ ਤੈਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਵੀ ਸਾਫ਼ ਕਰਨਾ ਹੁੰਦਾ ਵਾ।
ਉਹ ਬਹਿ ਜਾਓ ਮੰਮੀ, ਸਾਰਾ ਤਾਂ ਮੈਂ ਹੁਣ ਸਾਫ਼ ਸਫਾਈ ਕਰਕੇ ਝਾੜੂ ਲਾ ਕੇ ਪੋਚਾ ਮਾਰਿਆ। ਉਦਾਂ ਹੀ ਮੰਮੀ ਉੱਤੇ ਉੱਤੇ ਹੱਥ ਫੇਰਨ ਦੀ ਆਦਤ ਪਈ ਆ।
ਨੀ
ਉਹ ਬੰਦਾ ਲਾਗੂ ਜੇ ਚੌਂਕੇ ਦਾ ਥੋੜਾ ਬਹੁਤਾ ਕਰਾ ਦੇ ਤੇ ਕੰਮ ਥੋੜਾ ਹੌਲਾ ਨਹੀਂ ਹੋ ਜਾਂਦਾ?
ਨੀ ਜੇ ਤੂੰ ਚੱਜ ਨਾ ਕਰੇ ਤੇ ਮੈਨੂੰ ਕੀ ਲੋੜ ਆ ਹੱਥ ਮਾਰਨ ਦੀ ਭਲਾ? ਤੂੰ ਹੀ ਜਦੋਂ ਸਫਾਈ ਕਰਨ ਡਈ ਹੁੰਨੀ ਤੇ ਥੋੜੀ ਚੱਜ ਨਾ ਕਰ ਲਿਆ ਕਰ।
ਉਹ ਚਲੋ ਠੀਕ ਆ ਮੰਮੀ, ਛੱਡੋ। ਚੱਲ ਮੈਂ ਹੀ ਨਹੀਂ ਚੱਜ ਦਾ ਕਰਦੀ ਤੇ ਨਾ ਮੈਂ ਚੱਜ ਦਾ ਕਰਨਾ ਹੀ ਆ ਸਾਰੀ ਉਮਰ, ਮੇਰੀ ਤਾਂ ਇਦਾਂ ਹੀ ਲੰਘ ਜਾਣੀ ਆ।
ਚੱਲ ਦੱਸ ਤੂੰ ਕਿੱਧਰ ਆਈ ਆ?
ਮੈਂ ਆਈ ਆ ਤੁਹਾਡੇ ਵੱਲ ਵੀ ਉਹ ਇਹ ਮੈਨੂੰ ਦੱਸਣ ਦੇ ਕਿ ਮਾਸੀ ਦਾ ਫੋਨ ਆਇਆ, ਵਿਆਹ ਆ ਗਿਆ ਉਹਨਾਂ ਦੇ ਮੁੰਡੇ ਦਾ। ਸੱਚ ਕਹਿੰਦੇ ਆ?
ਆਹੋ ਵਿਆਹ ਵਾ।
ਤੇ ਤੁਸੀਂ ਨਾਂ ਹੀ ਨਹੀਂ ਲਿਆ ਵੀ ਚਾਹੇ ਵਿਆਹ ਆਇਆ ਚਾਹੇ ਕਿੱਦਾਂ ਆ।
ਨੀ ਮੈਂ ਨਾਂ ਕੀ ਲੈਣਾ ਸੀ, ਕੱਲ ਤੇ ਅਜੇ ਉਹਦਾ ਫੋਨ ਆਇਆ ਤੇ ਕੱਲ ਹੀ ਉਹਨੇ ਮੈਨੂੰ ਦੱਸਿਆ ਤੇ ਮੈਂ ਅੱਜ ਹੀ ਦੱਸਣਾ ਸੀ ਤੁਹਾਨੂੰ।
ਉਹ ਮੰਮੀ ਤੁਸੀਂ ਮੇਰੇ ਕੋਲ ਨਾਂ ਕਿੱਥੇ ਲੈਣਾ ਸੀ, ਭਾਵੇਂ ਫੋਨ ਆਇਆ ਹੋਵੇ ਕੱਲ ਤੇ ਭਾਵੇਂ ਆਇਆ ਹੋਵੇ ਪਰਸੋਂ। ਉਹ ਤਾਂ ਮੈਨੂੰ ਇਹਨਾਂ ਦੱਸਿਆ ਤੇ ਪਤਾ ਲੱਗ ਗਿਆ ਵਾ, ਤੁਸੀਂ ਤੇ ਨਾਂ ਹੀ ਨਹੀਂ ਲਿਆ ਵੀ ਚਾਹੇ ਵਿਆਹ ਵਾ।
ਨੀ ਮੈਂ ਦੱਸਣਾ ਸੀ ਤੈਨੂੰ, ਦੱਸਣਾ ਕਿਉਂ ਨਹੀਂ ਸੀ ਭਲਾ?
ਉਹ ਮੰਮੀ ਏਦਾਂ ਦੇ ਪਰਦੇ ਨਾ ਰੱਖਿਆ ਕਰੋ, ਜਿਹੜਾ ਹੁਣ ਰਿਸ਼ਤੇਦਾਰੀ ਦਾ ਕੰਮ ਆ ਉਹ ਤਾਂ ਬੰਦਾ ਦੱਸੇ, ਫਿਰ ਉਹਨਾਂ ਨੇ ਅਗਲਿਆ ਕਹਿਣਾ ਵਾ ਲੈ ਇਹਦੀ ਨਹੁੰ ਨੇ ਖਰੇ ਵਧਾਈ ਨਹੀਂ ਦਿੱਤੀ ਚਾਹੇ ਕਿੱਦਾਂ ਵਾ।
ਨੀ ਤੂੰ ਤੇ ਗੱਲ ਨੂੰ ਫੜ ਕੇ ਹੀ ਬਹਿ ਜਾਨੀ ਆਂ। ਦੱਸਣਾ ਸੀ ਮੈਂ ਆ, ਹੁਣ ਕੰਮ ਕੁਮ ਕਰਕੇ ਵਿਹਲੀ ਹੁੰਦੀ ਤੇ ਫੇਰ ਹੀ ਤੈਨੂੰ ਦੱਸਦੀ ਨਾ।
ਉਹ ਉਦਾਂ ਹੀ ਮੰਮੀ ਤੁਸੀਂ ਬੁਰੇ ਬਣਾਉਣਾ ਹੁੰਦਾ ਵਾ ਵਿਚਾਰੇ ਪਾਸਿਓਂ ਵੀ ਇਹੋ ਹੀ ਨਹੀਂ ਚੰਗੀ ਹੈਗੀ।
ਨੀ ਮੈਂ ਕਾਹਦਾ ਬੁਰਾ ਬਣਾਉਣਾ ਦੱਸ ਤੈਨੂੰ? ਤੇ ਜੇ ਨਹੀਂ ਵੀ ਦੱਸ ਦੱਸਿਆ ਤੇ ਆਖਰ ਕਾਹਦੀ ਆ ਗਈ ਆ ਭਲਾ?
ਚੱਲ ਨਹੀਂ ਦੱਸਿਆ, ਚਲੋ ਕੋਈ ਗੱਲ ਨਹੀਂ, ਇਹਨਾਂ ਕੋਈ ਪਤਾ ਲੱਗ ਗਿਆ ਵਾ। ਹੁਣ ਮੈਨੂੰ ਇਹ ਦੱਸੋ ਵੀ ਕੀ ਕਰਨਾ ਵਿਆਹ ਵੀ ਦਾ ਸੂਟ ਸਾਟ ਤੇ ਬਣਾ ਲਈਏ ਫਿਰ, ਸੂਟ ਤੇ ਮੇਰੇ ਕੋਲ ਕੋਈ ਵੀ ਨਹੀਂ ਹੈਗਾ।
ਨਹੀਂ ਹੈਗੇ ਆ ਸੂਟ ਤੇਰੇ ਕੋਲ ਬਥੇਰੇ ਆ, ਕੁਛ ਨਹੀਂ ਹੋਇਆ ਉਹਨਾਂ ਸੂਟਾਂ ਨੂੰ, ਉਹੀ ਪਾ ਕੇ ਤੇ ਚੱਲ ਜੀ।
ਮੰਮੀ ਉਹ ਕਦੋਂ ਦੇ ਬਣਾਏ ਆ, ਦੋ ਸਾਲ ਹੋ ਗਏ ਉਹੀ ਸੂਟ ਪਾਉਣ ਡਈ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਐਡੀ ਛੇਤੀ ਸੀਪਣੇ ਨੀ ਗੇ ਹੈਗੇ। ਤੂੰ ਚੁੱਪ ਕਰਕੇ ਨਾ ਐਰਕਾਂ ਦਾ ਵਿਆਹ ਉਹਨਾਂ ਸੂਟਾਂ ਨਾਲ ਹੀ ਵੇਖ ਲਾ।
ਮੰਮੀ ਕੀ ਵੇਖ ਲਾ ਉਹਨਾਂ ਨਾਲ, ਉਹ ਸਾਰਾ ਸੂਟ ਤੇ ਫਟ ਗਿਆ ਵਾ ਹੁਣ, ਉਹ ਮੈਂ ਕਿੱਦਾਂ ਪਾਉਂਗੀ?
ਨੀ ਪਾਟ ਕਿੱਦਾਂ ਗਿਆ ਉਹ, ਨਵਾਂ ਸੂਟ ਹੀ ਅਜੇ।
ਤੇ ਮੰਮੀ ਦੋ ਢਾਈ ਸਾਲ ਤੇ ਹੋ ਗਏ ਉਹ ਸੂਟ ਨੂੰ ਪਾਉਂਦੇ ਆ, ਤੇ ਕੱਪੜਾ ਅਕਸਰ ਖਰਾਬ ਹੋ ਹੀ ਜਾਂਦਾ ਆ।
ਲੈ ਦੱਸ ਕਿੰਨਾ ਕੁ ਜਾਣਾ ਹੁੰਦਾ ਵਾ ਕਿਤੇ ਜਿਹੜੇ ਕੱਪੜੇ ਖਰਾਬ ਹੋ ਜਾਂਦੇ ਆ। ਸਾਂਭ ਸੰਭਾਲ ਕਰਕੇ ਪਾਇਆ ਕਰ ਹਾਂ ਚੰਗੀ ਤਰ੍ਹਾਂ।
ਮੰਮੀ ਸਾਂਭ ਕੇ ਹੀ ਪਾਉਣੀ, ਤੁਸੀਂ ਤੇ ਕਹਿੰਦੇ ਆ ਵੀ ਕੱਪੜਾ ਖਰਾਬ ਹੋਵੇ ਹੀ ਨਾ, ਹੁਣ ਉਹ ਲੋਹਾ ਥੋੜਾ ਵਾ।
ਚੱਲ ਕੋਈ ਗੱਲ ਨਹੀਂ, ਜੇ ਨਹੀਂ ਨਾ ਸੂਟ ਹੈਗਾ ਤੇ ਤੂੰ ਰਹਿਣ ਦੀ, ਅਸੀਂ ਦੋਵੇਂ ਜਾਣੇ ਹੋ ਆਵਾਂਗੇ ਜਾ ਕੇ।
ਚਲੋ ਮਰਜ਼ੀ ਤੁਹਾਡੀ, ਨਹੀਂ ਖੜਨਾ ਤੇ ਸਿੱਧੀ ਗੱਲ ਕਹੋ ਹਾਂ ਵੀ ਤੈਨੂੰ ਨਹੀਂ ਨਾਲ ਆਪਾਂ ਖੜਨਾ। ਬਾਜ਼ਾਰ ਤਾਈਆਂ ਵੀ ਕਿਉਂ ਪਾਉਂਦੇ ਆ?
ਨਹੀਂ ਮੈਂ ਤਾਂ ਖੜਨਾ ਹੀ, ਹੁਣ ਐਡੀ ਛੇਤੀ ਕਿੱਥੋਂ ਮੈਂ ਉਧਰ ਖਰਚਾ ਕਰਾਂਗੇ ਜਾਂ ਤੈਨੂੰ ਸੂਟ ਬਣਾ ਕੇ ਦਵਾਂ? ਉਹਨਾਂ ਨੇ ਵੀ ਪੈਰ ਤੇ ਹੀ ਦੱਸਿਆ ਵਾ।
ਤੇ ਮੰਮੀ ਇੰਨੇ ਚਿਰੀ ਦੇ ਸੂਟ ਬਣਾ ਕੇ ਦੇਣਾ, ਜੇ ਇੱਕ ਵਿਆਹ ਦਾ ਕਰਕੇ ਲੈ ਵੀ ਦਊਗੇ ਤੇ ਕੀ ਉਹ ਚੱਲਿਆ ਵਾ।
ਰੁਪਿੰਦਰ, ਮੇਰੇ ਕੋ ਨੀ ਗੇ ਹੈਗੇ ਅਜੇ ਪੈਸੇ, ਤੇ ਤੂੰ ਏਦਾਂ ਨਾ ਕਰ, ਜੇ ਤੇ ਪਹਿਲਾਂ ਪਾ ਕੇ ਜਾਣਾ ਵਾ ਤੇ ਨਾਲ ਚੱਲ ਜੀ, ਜੇ ਨਹੀਂ ਆ ਤੇ ਅਸੀਂ ਦੋਵੇਂ ਜਾਣੇ ਹੋਵਾਂਗੇ ਤੇ ਤੂੰ ਰਹਿ ਪਈ ਘਰੇ ਹੀ।
ਚਲੋ ਠੀਕ ਆ, ਮਰਜ਼ੀ ਤੁਹਾਡੀ, ਨਹੀਂ ਬਣਾ ਕੇ ਦੇਣਾ ਤੇ ਵਿਖਾਲਦੀ ਤੁਹਾਨੂੰ ਸੂਟ, ਵੇਖਿਓ ਉਹਦੀ ਹਾਲਤ ਵੀ ਉਹ ਪਾਉਣ ਵਾਲਾ ਵਾ, ਲਿਆਉਣੀ ਆ ਭਲਾ।
ਦੱਸ ਮੈਨੂੰ ਸੂਟ ਕੀ ਵਿਖਾ ਲੈਣਾ ਵਾ ਭਲਾ? ਸਾਂਭਣ ਦਾ ਤੇ ਤੈਨੂੰ ਚੱਜ ਨਹੀਂ ਹੈਗਾ, ਪਾਉਣੀ ਪਤਾ ਨਹੀਂ ਕਿੱਦਾਂ ਦੀ ਆ। ਵੀ ਦੱਸ ਐਡੀ ਛੇਤੀ ਸੂਟ ਖਰਾਬ ਹੋ ਜਾਂਦੇ? ਘਰ ਵਾਲੇ ਤੇ ਚਲੋ ਮੰਨਿਆ ਵੀ ਖਰਾਬ ਹੋ ਜਾਂਦੇ ਆ, ਤੇ ਵਾਂਢੇ ਵਾਲੇ ਭਲਾ ਕਿੱਦਾਂ ਹੋ ਜਾਂਦੇ ਆ? ਜਾਣਾ ਜਾ, ਨਹੀਂ ਜਾਣਾ ਤੇ ਨਾ ਜਾ, ਬਹੁਤੇ ਨਖਰੇ ਜੇ ਨਾ ਕਰ, ਚੱਲ ਜੂੰਗੀ ਮੈਂ ਆਪੇ। ਮੇਰੇ ਰਿਸ਼ਤੇਦਾਰਾਂ ਦੇ ਆ ਨਾ, ਰਹਿਣ ਦੇ ਤੂੰ।
ਚੱਲ ਸਬਜ਼ੀ ਤੇ ਬਣ ਗਈ ਹੈ ਤੇ ਹੁਣ ਫੁਲਕੇ ਲਾ ਲੈਣੀ ਆ ਚਾਰ।
ਮੰਮੀ ਕੀ ਕਰਨ ਡੇ?
ਕੁਛ ਨੀ, ਸਬਜ਼ੀ ਬਣਾਈ ਹੈ ਤੇ ਮੈਂ ਕਿਹਾ ਚੱਲ ਹੁਣ ਮੈਂ ਫੁਲਕੇ ਲਾ ਲੈਣੀ ਆ।
ਚੱਲ ਤੁਸੀਂ ਜਾਓ ਅਰਮਾਨ ਕਰ ਲਓ ਤੇ ਮੈਂ ਫੁਲਕੇ ਬਣਾ ਲੈਂਦੀ ਆ।
ਹੂੰ ਅੱਜ ਕਿੱਥੋਂ ਚੇਤਾ ਤੈਨੂੰ ਆ ਗਿਆ?
ਲੈ ਮੰਮੀ, ਜੇ ਨਾ ਕਰਾਂ ਤਾਂ ਵੀ ਤੁਸੀਂ ਗੱਲਾਂ ਕਰਦੇ ਆ। ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਆ, ਜਾਓ ਤੁਸੀਂ।
ਚੱਲ ਕੋਈ ਨੀ, ਮੈਂ ਪਕਾ ਦਿੰਨੀ ਆ, ਮੁੜ ਕੇ ਤੁਸੀਂ ਖਾ ਫੇਰ ਪਕਾ ਲਈਏ ਦਿਨ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਾਓ, ਮੈਂ ਬਣਾ ਲੈਣੀ ਫੁਲਕੇ, ਜਾਓ ਤੁਸੀਂ।
ਮੰਮੀ, ਆਹ ਰੋਟੀ ਲਾ ਦੇ ਮੈਨੂੰ, ਮੈਂ ਹਵੇਲੀ ਜਾਣਾ ਸੀ।
ਹੂੰ ਆਹ ਲੱਗੀ ਲਾਉਣ ਲੱਗੀ ਆ, ਬਸ ਸਬਜ਼ੀ ਬਣ ਗਈ ਲੱਗੀ ਆ ਲਾਉਣ ਤੇ ਤੂੰ ਇੱਥੇ ਖਲੋ ਕੇ ਤੇ ਖਾ ਲਾ।
ਉਹ ਮੰਮੀ, ਤੁਸੀਂ ਲਾ ਲਓ ਰੋਟੀਆਂ।
ਆਹ ਚੱਲ ਲਾ ਦਿੰਦੀ ਆ।
ਉਹ ਤੁਸੀਂ ਲਾ ਕੇ ਦੇਣੇ ਠੀਕ ਆ, ਮੈਂ ਹਵੇਲੀ ਚੱਲਿਆ ਨਹੀਂ ਤੇ।
ਤਾਂ ਸੰਦੀਪ ਲਾ ਕੇ ਨਾ ਤੇ ਰੱਖ ਦੇ ਰੋਟੀਆਂ, ਆਪੇ ਖਾ ਲੈਂਦਾ ਬਣ ਕੇ।
ਜਾਓ ਮੰਮੀ, ਮੈਂ ਬਣਾਉਣੀ ਰੋਟੀ।
ਆਹ।
ਅੱਜ ਇਹਨਾਂ ਨੂੰ ਕੀ ਹੋ ਗਿਆ, ਮੇਰੇ ਨਾਲ ਵੀ ਨਹੀਂ ਬੋਲੇ। ਅੱਗੇ ਤੇ ਕਹਿੰਦੇ ਹੁੰਦੇ ਸੰਦੀਪ ਰੋਟੀ ਲੈ ਕੇ ਆ, ਅੱਜ ਤੇ ਮੈਨੂੰ ਵੀ ਨਹੀਂ ਕਿਹਾ, ਮੰਮੀ ਨੂੰ ਕਹਿ ਦਿੱਤਾ ਵਾ। ਤੇ ਲੱਗਦਾ ਵਾ ਉਹੀ ਗੱਲ ਤੋਂ ਗੁੱਸੇ ਆ ਜਿਹੜੀ ਗੱਲ ਮੈਂ ਇਹਨਾਂ ਨੂੰ ਕਹੀ ਸੀ, ਪਰ ਨਾ ਮੈਨੂੰ ਵੀ ਇਦਾਂ ਬੋਲਣਾ ਨਹੀਂ ਚਾਹੀਦਾ ਸੀ। ਹੁਣ ਮੈਂ ਕੀ ਕਰਾਂ, ਮੇਰੇ ਨਾਲ ਵੀ ਨਹੀਂ ਬੋਲ ਕੇ ਗਏ। ਚੱਲ ਇਦਾਂ ਕਰਦੀ ਆ, ਰੋਟੀ ਬਣਾ ਕੇ ਰੱਖ ਲੈਂਦੀ ਆ ਤੇ ਆਪ ਹੀ ਫੜਾ ਕੇ ਆਉਂਗੀ। ਜੇ ਤੇ ਖਾ ਲੈਣਗੇ ਠੀਕ ਆ, ਨਹੀਂ ਤੇ ਫਿਰ ਮਨਾਉਣਾ ਹੀ ਪੈਣਾ, ਹੋਰ ਕੀ ਕਰਨਾ ਵਾ। ਮੇਰੇ ਕੋਲ ਵੀ ਗਲਤੀ ਹੋ ਗਈ ਬੜੀ ਵੱਡੀ।
ਬੈਠੇ ਮੰਮੀ?
ਹਾਂ ਬੈਠੀ, ਕਿੱਥੋਂ ਆਇਆ ਤੂੰ?
ਹਵੇਲੀ ਆਇਆ ਮੰਮੀ।
ਤੇ ਰੋਟੀ ਨੀ ਖਾ ਕੇ ਗਿਆ ਤੂੰ?
ਰੋਟੀ ਮੰਮੀ ਵੈਸੇ ਨਹੀਂ ਖਾਧੀ, ਮੈਂ ਤੁਹਾਨੂੰ ਕਹਿਣ ਤਾਂ ਡਿਆ ਤੁਸੀਂ ਪਕਾ ਦਿਓ, ਤੁਸੀਂ ਪਕਾ ਕੇ ਦਿੱਤੀ ਨਹੀਂ।
ਹਾਏ ਪਕਾਈ ਤੇ ਹੈ ਸੰਦੀਪ ਨੇ, ਹੁਣ ਮਾਂ ਪਕਾਉਣ ਕਰਨ ਲੱਗੀ ਕੰਮ ਤੇ ਹੁਣ ਤੈਨੂੰ ਆਖਰ ਆ ਗਈ ਹੈ।
ਉਹ ਮੰਮੀ, ਮੈਂ ਨਹੀਂ ਹੱਥੋਂ ਖਾਣੀ।
ਹੂੰ ਕਿਹੜੀ ਗੱਲ 'ਚ ਨਹੀਂ ਖਾਣੀ?
ਉਦੋਂ ਮੈਂ ਜੈਕਟ ਨਹੀਂ ਲੈ ਕੇ ਆਇਆ ਤੁਹਾਡੇ ਲਾਗੋਂ ਲੰਘਿਆ, ਤੁਹਾਨੂੰ ਦੱਸੀ ਨਾ ਤੁਹਾਨੂੰ ਮੈਂ ਕਿ ਆਹ ਜੈਕਟ ਲੈ ਕੇ ਆਇਆ ਮੈਂ ਨਵੀਂ।
ਹਾਂ ਆਹੋ। ਹੂੰ
ਜਾ ਕੇ ਮੈਂ ਅੰਦਰ ਵਿਖਾਈ ਆ ਉਹਨੂੰ ਕਿ ਆਹ ਜੈਕਟ ਵੇਖ।
ਅੱਛਾ। ਹੂੰ
ਜਾਂਦਾ ਨੂੰ ਤਪੀ ਚੁੱਕ ਕੇ ਮਾਰੀ ਜੈਕਟ ਮੇਰੀ।
ਚੱਲ ਕੋਈ ਨੀ, ਉਹਨੇ ਨਿਆਣੀ ਆ, ਆਪੇ ਕਰਨ ਡਿਆ ਆਪਣਾ ਸਭ ਕੁਛ ਹੋ ਜਾਣਾ ਵਾ।
ਨਹੀਂ ਨਹੀਂ, ਮੈਂ ਨਹੀਂ ਫਿਰ ਘੱਟ ਕੀਤੀ, ਮੈਂ ਵੱਟੀ ਸੀ ਚਪੇੜ, ਅੱਗੇ ਹੱਥ ਕਰਤਾ ਉਹਨੇ।
ਹੂੰ। ਹਾਏ, ਏਦਾਂ ਨੀ ਧੀਆਂ ਨੂੰ ਮਾਰੀਦਾ ਹੁੰਦਾ।
ਮੰਮੀ ਨੇ ਇਦਾਂ ਸੁਧਰਨਾ ਵੀ ਨਹੀਂ, ਹੁਣ ਸੁਧਰੀ ਆ ਕਿ ਨਹੀਂ? ਅਸੀਂ ਰੋਟੀ ਪਕਾਉਣਾ ਹੁਣ ਕਿ ਨਹੀਂ?
ਚੱਲ ਕੋਈ ਨੀ, ਉਹਨੇ ਕਰਨਾ ਵਾ, ਕਿੰਨੇ ਕਾ ਅਸੀਂ ਕਿੰਨਾ ਕੁ ਚਿਰ ਕਰ ਕਰ ਦੇਣਾ ਵਾ ਉਹਨੂੰ।
ਤੇ ਕਰਨਾ ਹੀ ਪੈਣਾ ਹੁਣ।
ਆਹੋ।
ਇਹ ਸੁਧਰਨੀ ਇਦਾਂ ਹੀ। ਤੁਸੀਂ ਤੇ ਕਹਿਣ ਨਾ ਵੀ ਹੱਥ ਨਹੀਂ ਚੁੱਕਣਾ ਚਾਹੀਦਾ, ਇਹ ਚੁੱਕਣਾ ਹੀ ਪੈਣਾ ਸੀ।
ਨਹੀਂ ਬਹੂ, ਏਦਾਂ ਨੀ ਬੁਰੇ ਲੱਗੀਦਾ ਵਾ, ਹੱਥ ਨਹੀਂ ਚੁੱਕੀਦਾ ਹੁੰਦਾ, ਕਿਉਂ ਧੀ ਆ ਸਾਡੀ ਉਹ।
ਮੰਮੀ ਉਹ ਤਾਂ ਗੱਲ ਹੈਗੀ ਆ, ਪਰ ਬੰਦਾ ਆਪ ਸਮਝੇ ਨਾ ਕਿ ਮੈਂ ਘਰ ਦਾ ਕੰਮ ਲੈ ਕੇ ਚੱਲਣਾ ਵਾ।
ਸਮਝ ਜਾਣਾ ਸੀ ਉਹਨੇ ਫਿਰ, ਨਿਆਣੀ ਸੀ, ਨਹੀਂ ਪਤਾ ਲੱਗਦਾ ਉਹਨੂੰ ਤੇ ਫਿਰ ਹੁਣ ਸਮਝਾਇਆ ਸਮਝੀ ਜਾਣਾ ਸੀ ਉਹਨੇ।
ਮੰਮੀ ਗੱਲ ਉਹ ਨਹੀਂ ਹੈਗੀ, ਉਹਨੂੰ ਪਤਾ ਕੰਮ ਹੋਣ ਡਿਆ ਵਾ, ਤੁਸੀਂ ਸਾਰਾ ਕੰਮ ਕਰੀ ਜਾਣ ਡੇ ਸੀ।
ਹੂੰ। ਆਹ। ਅੱਗੇ ਤੋਂ ਨਾ ਹੱਥ ਨਾ ਚੁੱਕੀ ਉੱਤੇ ਉਹਨੂੰ, ਮੇਰੇ ਨਾਲ ਵੀ ਖਿੱਚ ਖੁੱਚ ਕੇ ਗਈ ਆ ਬਾਹਰੋਂ ਉਹ।
ਅੱਛਾ।
ਮੈਂ ਸਾਗ ਡਈ ਸੀ ਚੁਣਨ ਤੇ ਮੈਨੂੰ ਮੈਂ ਆਂਦੀ ਮੈਨੂੰ ਆਵਾਜ਼ ਨਹੀਂ ਮਾਰੀ। ਮੈਂ ਕਿਹਾ ਆਵਾਜ਼ ਮਾਰ ਕੇ ਤੇ ਮੈਂ ਚਣਾਉਣਾ ਸੀ, ਮੈਂ ਤੇ ਚੁਣ ਹੀ ਲੈਣਾ ਸੀ ਸਾਗ ਨੂੰ।
ਉਹ ਗੱਲ ਤੇ ਉਹਨੂੰ ਮੈਂ ਕਹੀ ਆ, ਤੇ ਆਵਾਜ਼ ਮਾਰ ਕੇ ਕੰਮ ਕਰਾਉਣਾ ਤੇਰੇ ਕੋਲ ਸਾਰਾ ਹੀ
ਆਹ। ਤੇ ਫਿਰ ਉਹ ਮ- ਮਾਸੀ ਨੂੰ ਫੋਨ ਲਾਇਆ ਤੂੰ?
ਤੇ ਲਾਉਣਾ ਨਹੀਂ ਮੰਮੀ।
ਤੇ ਮਾਸੀ ਨੇ ਲਾਤਾ ਹੁਣ ਮੰਮੀ ਉਹਦੀ ਨੇ, ਮੰਮੀ ਨੂੰ ਲਾਤਾ ਇਹਨੂੰ।
ਮੰਮੀ ਨੇ ਝਾੜ ਝੰਬ ਕੀਤੀ ਹੋਣੀ ਆ, ਤਾਂ ਸਾਡੇ ਦੁਆਲੇ ਹੋਣ ਡਈ ਹੋਣੀ ਆ।
ਆਹ ਤਾਂ ਕੋਈ ਬਣਿਆ ਹੀ ਹੋਣਾ ਤੇ ਤਾਂ ਹੀ ਕਿੰਨੇ ਸੜੀ ਪੈਣ ਡਈ ਸੀ। ਹੁਣ ਕਿੱਦਾਂ ਰੋਟੀਆਂ ਦਾ ਚੇਤਾ ਆ ਗਿਆ ਵਾ?
ਤਾਂ ਤਾਂ ਉਹ ਔਖੀ ਅੰਦਰ ਫਿਰ ਕੇ ਜਦੋਂ ਮੈਂ ਜਾ ਕੇ ਜਗੜ ਦੱਸੀ ਆ ਤੇ ਅੱਗੇ ਔਖੀ ਪੈਣ ਲੱਗੀ, ਫੇਰ ਹੀ ਛੱਡ ਲੱਗਾ ਸੀ ਮੈਂ।
ਆਹ। ਦੱਸ। ਚੱਲ ਕੋਈ ਨੀ, ਹੱਥ ਨਹੀਂ ਚੁੱਕੀਦਾ ਹੁੰਦਾ ਕਿਸੇ ਦੀਆਂ ਧੀ ਪੁੱਤ ਦੇ ਉੱਤੇ ਚ ਪੰਜ ਦਾ ਚਿਰ ਮਰਜ਼ੀ ਹੈ ਨਾ।
ਮੰਮੀ ਮੇਰਾ ਕਿਹੜਾ ਜੀ ਕਰਦਾ, ਕਿੰਨੇ ਪਿਆਰ ਨਾਲ ਰੱਖਿਆ ਮੈਂ ਉਹਨੂੰ ਪਹਿਲੋਂ, ਮੈਂ ਕਦੀ ਮਾੜਾ ਗਿਆ ਤੇਰੇ ਸਾਹਮਣੇ?
ਉਹ ਚੱਲ ਨਿਆਣਪਣੇ 'ਚ ਕਈ ਗੱਲਾਂ ਹੋ ਜਾਂਦੀਆਂ ਨੇ। ਚੱਲ ਜਾ ਰੋਟੀ ਖਾ ਲਾ ਉੱਠ ਕੇ ਜਾ।
ਮੰਮੀ ਤੁਸੀਂ ਆਪੇ ਪਾ ਕੇ ਦੇ ਦਿਓ, ਮੈਂ ਉਹਦੇ ਹੱਥ ਨਹੀਂ ਖਾਣੀ ਅਜੇ।
ਖਾਣੀ ਕਿਉਂ ਨੀ ਤੇਰੇ ਹੱਥ ਦੀ? ਉਹਨੇ ਉਹਨੇ ਪਕਾਈ ਆ ਉਹਨੇ ਹੁਣ।
ਕੋਈ ਗੱਲ ਨਹੀਂ, ਉਹਨੂੰ ਆਇਆ ਨਹੀਂ ਹੌਲੀ ਹੌਲੀ ਅਕਲ, ਫਿਰ ਆਊਗੀ ਟਿਕਾਣੇ।
ਆ ਜਾਣੀ ਆ ਅਕਲ, ਹੁਣ ਆ ਆ ਗਈ ਆ ਉਹਨੂੰ ਹੁਣ।
ਤੁਸੀਂ ਆਪ ਆ ਕੇ ਰੋਟੀ ਪਾ ਕੇ ਦਿਓ ਮੈਨੂੰ।
ਉਹ ਤੇ ਹੱਦ ਹੀ ਹੋ ਗਈ ਕਿਤੇ ਇਹਨਾਂ ਵਾਲੀ, ਕਿ ਪਤਾ ਨੀ ਇਹਨਾਂ ਕੀ ਇਹਨਾਂ ਨੂੰ ਪਿਆ ਇਹਨਾਂ ਨੂੰ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ ਬਸ ਠੀਕ ਜੇ, ਹੋਰ ਕੀ ਕਰਦੇ ਭਾਬੀ ਹੁਣੀ?
ਕੁਛ ਨੀ, ਬਸ ਵਿਹਲੇ।
ਅੱਛਾ ਅੱਛਾ, ਹੋਰ ਗ-
ਹੋਰ ਭਾ- ਭਾਜੀ ਹੋਣੀ ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਉਹ ਵੀ ਠੀਕ ਨੇ, ਗਏ ਸੀ ਹਵੇਲੀ ਜਰਾ ਕੁ।
ਅੱਛਾ ਅੱਛਾ।
ਹਾਂਜੀ, ਹੋਰ ਤੁਸੀਂ ਦੱਸੋ ਕਿੱਦਾਂ, ਠੀਕ ਠਾਕ ਹੋ?
ਠੀਕ ਆ, ਵਧੀਆ ਸਭ। ਤੇ ਮੈਂ ਫੋਨ ਤਾਂ ਕੀਤਾ ਸੀ ਵੀ ਆਪਣੇ ਨਾ ਉੱਦਣ ਮਾਸੀ ਕੋਈ ਸਹੀ ਜਿਹੀਆਂ ਨਹੀਂ ਗੱਲਾਂ ਕਰਦੀ।
ਕੀ ਮਤਲਬ?
ਉਹ ਜਿੱਦਣ ਮੈਂ ਆਇਆ ਸੀ, ਮੋਟਰਸਾਈਕਲ ਖਰਾਬ ਹੋ ਗਿਆ ਸੀ ਨਾ ਮੇਰਾ,
ਹਾਂਜੀ ਹਾਂਜੀ।
ਉਦਣ ਮੈਂ ਇੱਥੇ ਆਇਆ ਸੀ ਤੁਹਾਡੇ ਕੋਲ।
ਆਹੋ।
ਤੇ ਤੂੰ ਤੇ ਚਲ ਗਈ ਤੇ ਮਾਸੀ ਮੈਨੂੰ ਕਹਿਣ ਡਈ ਤੂੰ ਲਿਬੜਿਆ ਤਿਬੜਿਆ ਆ ਗਿਆ ਮੈਂ।
ਉਹ ਮਾਸੀ ਨੂੰ ਤੇ ਵੈਸੇ ਹੀ ਆਦਤ ਵਾ ਤੇ ਉਹਨੇ ਇਹ ਥੋੜਾ ਵੇਖਣਾ ਹੁੰਦਾ ਵੀ ਚਾਹੇ ਅਗਲਾ ਕਿਹੜੇ ਕੰਮ ਆਇਆ ਕਿਹੜੇ ਨਹੀਂ, ਉਹਨੂੰ ਬਸ ਆਪਣਾ ਹੀ ਪਿਆ ਹੁੰਦਾ ਵਾ ਕਿ ਮੇਰੀ ਨਾ ਕਿਤੇ ਬੇਇੱਜ਼ਤੀ ਹੋ ਜੇ। ਦੱਸ ਇਹਦੇ ਵਿੱਚ ਇਹਦੀ ਬੇਇੱਜ਼ਤੀ ਕਾਹਦੀ ਹੋਣੀ ਆ?
ਮੈਂ ਤੇ ਆਉਣਾ ਹੀ ਸੀ, ਮੈਂ ਤੇ।
ਉਹ ਮਜਬੂਰੀ ਦਾ ਮਾਰਿਆ ਮੋਟਰਸਾਈਕਲ ਨਾ ਖਰਾਬ ਹੁੰਦਾ, ਮੈਂ ਤੇ ਆਉਣਾ ਹੀ ਆ।
ਉਹੋ ਹੀ ਵੀਰ ਜੀ ਦਾ ਸੌਦਾ ਕੋਲ ਕਿਹੜਾ ਕੋਈ ਆਉਂਦਾ ਆ। ਜੇ ਹੁਣ ਦੁੱਖ ਤਕਲੀਫ ਪਈ ਤੇ ਤਾਂ ਹੀ ਤੁਸੀਂ ਇੱਧਰ ਨੂੰ ਆਏ ਆ, ਤੇ ਉਹ ਵੀ ਚੱਲ ਆਗੇ ਵੀ ਚੱਲ ਭੈਣ ਦਾ ਘਰ ਲਾਗੇ ਤੇ ਤਾਂ ਕਰਕੇ। ਤੇ ਜੇ ਮੰਨ ਲਓ ਇਹਦਾ ਕੋਈ ਭੈਣ ਭਰਾ ਪਿੱਛੋਂ ਆਵੇ, ਕੋਈ ਰਿਸ਼ਤੇਦਾਰ, ਤੇ ਭਲਾ ਇਦਾਂ ਹੀ ਕਵੇ? ਕਿਸੇ ਦਿਨ ਨੂੰ ਤਾਂ ਬੜੀਆਂ ਗੱਲਾਂ ਕਰ ਲੈਂਦੀ ਝਾਟੀ ਇਹ।
ਆਏ ਤੇ ਵਾਹਵਾ ਗੱਲਾਂ ਵਾਹਵਾ ਗੱਲਾਂ ਡਈ ਕਰਨ, ਤੇ ਮੈਂ ਨਾ ਇੱਕ ਦਿਨ ਸੋਚਣ ਡਿਆ ਸੀ ਕਿ ਗੱਲਾਂ ਮਾਸੀ ਦੀ ਸਹੀ ਨਹੀਂ
ਉਹ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਤੁਸੀਂ ਤੇ ਇੱਕ ਦਿਨ ਆਏ ਆ ਤੇ ਤੁਹਾਨੂੰ ਇਦਾਂ ਲੱਗਾ ਆ, ਤੇ ਮੈਂ ਜਿਹੜੀ ਨਿੱਤ ਰਹਿੰਦੀ ਇਹਨਾਂ ਦੇ ਵਿੱਚ।
ਮੈਂ ਤੇ ਕਹਿੰਦਾ ਸੀ ਵੀ ਭਾਜੀ ਵੀ ਚੰਗਾ ਵਾ, ਪਰ ਮੈਨੂੰ ਉਦੋਂ ਥੋੜਾ ਜਿਹਾ ਭਾਜੀ ਦਾ ਸਿਸਟਮ ਨਹੀਂ ਸਹੀ ਲੱਗਾ। ਉਹ ਮੈਨੂੰ ਉਦਣ ਬੱਸੇ ਚੜ੍ਹਾ ਤਾ ਤੇ ਮੈਂ ਤਾਂ ਬੜੇ ਧੱਕੇ ਟੇਢੇ ਖਾਂਦਾ ਗਿਆ ਵਾਂ ਉੱਥੇ।
ਉਹ ਭਾਜੀ ਦੀਆਂ ਵੀ ਛੱਡੋ ਵੀਰ ਜੀ, ਤੁਸੀਂ ਭਾਜੀ ਨੂੰ ਵੀ ਮਗਰ ਲਾਇਆ ਵਾ ਪੂਰਾ, ਤੇ ਜਿੱਦਾਂ ਕਹਿੰਦੀ ਉਦਾਂ ਹੀ ਇਹ ਕਰੀ ਜਾਂਦੇ ਆ।
ਆਹੋ, ਪਰ ਚੱਲ ਏਦਾਂ ਨਹੀਂ ਚਾਹੀਦਾ। ਮੈਂ ਤੇ ਉਦਣ ਬੜਾ ਪਰੇਸ਼ਾਨ ਜਿਹਾ ਉੱਥੇ ਪਹੁੰਚਿਆ ਵਾਂ, ਤੇ ਉਹ ਸਗੋਂ ਠੇਕੇਦਾਰ ਵੀ ਗੁੱਸੇ ਹੋਣ ਲੱਗ ਪਿਆ ਵੀ ਤੂੰ ਲੇਟ ਹੋ ਗਿਆ।
ਉਹ ਮੈਂ ਤਾਂ ਤੁਹਾਨੂੰ ਦੱਸਦੀ ਨਹੀਂ ਆ ਵੀਰ ਜੀ ਵੀ ਇਹ ਕੀ ਕੁਛ ਇੱਥੇ ਕਰਦੇ ਆ। ਇਹ ਬਸ ਤੁਹਾਨੂੰ ਘਰ ਹੀ ਵੱਡਾ ਲੱਗਦਾ ਵਾ, ਸੌਖੇ ਹੀ ਲੱਗਦੇ ਆ। ਨੀਤੋਂ ਤੇ ਇੰਨੇ ਮਾੜੇ ਆ ਨਾ ਕਿ ਇਹਨਾਂ ਵਰਗਾ ਕੋਈ ਗਰੀਬ ਮਾੜਾ ਵੀ ਨਹੀਂ ਹੋਣਾ ਜਿੰਨੇ ਇਹ ਆ।
ਆਹੋ, ਮੈਨੂੰ ਪਹਿਲਾਂ ਏਦਾਂ ਲੱਗਦਾ ਸੀ ਵੀ ਜਿੱਦਾਂ ਮਾਸੀ ਇਕੱਲੀ ਕਰਦੀ ਆ, ਪਰ ਮੈਨੂੰ ਹੁਣ ਲੱਗਦਾ ਜਿੱਦਾਂ ਭਾਜੀ ਵੀ ਏਦਾਂ ਕਰਦਾ।
ਉਹ ਇਦਾਂ ਦੇ ਹੀ ਆ ਵੀਰ ਜੀ, ਕੀ ਕਰਨਾ ਹੁਣ, ਟਾਈਮ ਤੇ ਕੱਢਣਾ ਹੀ ਆ। ਜੇ ਤੁਹਾਨੂੰ ਇੱਥੇ ਦੱਸਾਂ ਤੇ ਤੁਸੀਂ ਐਵੇਂ ਫਿਕਰ ਕਰੋਗੇ, ਤੁਹਾਡੇ ਤੇ ਅੱਗੇ ਟੈਨਸ਼ਨਾਂ ਮੁੱਕਦੀਆਂ ਤੇ ਮੇਰੀਆਂ ਕਿੱਥੋਂ ਝੱਲਣੀਆਂ ਵਾ। ਉਹ ਛੱਡੋ ਵੀਰ ਜੀ ਇਹਨਾਂ ਦੀਆਂ ਗੱਲਾਂ, ਤੁਸੀਂ ਦੱਸੋ ਵੀ ਗਏ ਸੀ ਕੰਮ ਤੇ?
ਆਹੋ, ਮੈਂ ਗਿਆ ਸੀ ਅੱਜ ਤੇ ਹੁਣੇ ਆਇਆ ਹੀ ਅਜੇ ਕੰਮ ਤੋਂ।
ਅੱਛਾ ਅੱਛਾ ਠੀਕ ਆ, ਤੇ ਖਾ ਲਿਆ ਰੋਟੀ ਪਾਣੀ?
ਤੇ ਨਹੀਂ, ਅਜੇ ਬਸ ਨਹਾਉਣ ਧੋਣ ਲੱਗਾ ਸੀ ਤੇ ਮੇਰੇ ਨਾ ਖਿਆਲ ਜਿਹਾ ਆਇਆ, ਮੈਂ ਕਿਹਾ ਫੋਨ ਕਰਕੇ ਭੈਣ ਨਾਲ ਗੱਲ ਕਰਦਾ ਵਾਂ ਵੀ ਆਹ ਗੱਲ ਹੋਈ ਏਦਾਂ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ ਬਹੁਤੀ। ਤੇ ਬਾਕੀ ਕੋਈ ਨਹੀਂ, ਤੁਸੀਂ ਫੇਰ ਕਿਸੇ ਦਿਨ ਆਇਓ, ਤੁਹਾਡੀ ਭੈਣ ਦਾ ਘਰ ਵਾ, ਤਾਂ ਡਰਨ ਵਾਲੀ ਨਹੀਂ ਕੋਈ ਵੀ ਗੱਲ ਹੈਗੀ। ਇਹਨਾਂ ਦਾ ਸੁਭਾਅ ਇਦਾਂ ਦਾ ਹੀ ਰਹਿਣਾ ਵਾ।
ਹਾਂ ਆਹੋ, ਚੱਲ ਕੋਈ ਨੀ, ਮੈਂ ਆਵਾਂਗਾ ਕਿਸੇ ਦਿਨ ਮੋਟਰਸਾਈਕਲ ਲੈਣ ਆਉਣਾ ਵਾ ਕਿਸੇ ਦਿਨ, ਤੇ ਮੈਂ ਫਿਰ ਫੋਨ ਕਰ ਦਾਂਗਾ, ਤੁਹਾਨੂੰ ਦੱਸ ਦਾਂਗਾ ਜਿੱਦਣ ਆਉਣਾ।
ਠੀਕ ਠੀਕ ਆ, ਨਹੀਂ ਨਹੀਂ ਕੋਈ ਗੱਲ ਨਹੀਂ, ਦੱਸ ਦਿਓ ਜਦੋਂ ਮਰਜ਼ੀ ਤੁਸੀਂ ਆ ਜਿਓ।
ਚੱਲ ਠੀਕ ਹੈ ਫਿਰ ਬਹੂ, ਮੈਂ ਨਹਾ ਧੋ ਲਵਾਂ।
ਹਾਂਜੀ ਹਾਂਜੀ ਠੀਕ ਜੀ।
ਠੀਕ।
ਚੰਗਾ। ਦੱਸ ਉਹ ਕਿਹੜਾ ਨਿਆਣਾ ਵਾ ਭਲਾ ਜਿਹਨੂੰ ਇਹ ਮਜ਼ਾਕ 'ਚ ਗੱਲਾਂ ਕਰਦੀ ਸੀ ਵੀ ਤੂੰ ਇਦਾਂ ਹੀ ਆ ਗਿਆ ਵਾ। ਸਿਆਣਾ ਬਿਆਣਾ ਉਹ ਵਿਆਹਿਆ ਵਰਿਆ ਹੈਗਾ ਵਾ, ਇਹਨਾਂ ਨੂੰ ਗੱਲ ਕਰਨ ਦੀ ਕਿਤੇ ਅਕਲ ਹੀ ਹੈ ਨਹੀਂ ਆ। ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ। ਉਹਨੇ ਵਿਚਾਰੇ ਨੇ ਇੱਥੇ ਤੇ ਚੱਲ ਮੰਨ ਲਾ ਗੱਲ ਨਹੀਂ ਕੀਤੀ, ਪਰ ਮਹਿਸੂਸ ਤੇ ਕੀਤੀ ਹੈ ਨਾ।
ਹਵੇਲੀਓਂ ਆ ਗਏ ਆ, ਇਦਾਂ ਕਰਦੀ ਆ, ਰੋਟੀ ਫੜਾ ਕੇ ਆਉਣੀ ਆ, ਨਾਲੇ ਨਾ ਮਾਫੀ ਮੰਗ ਲੈਣੀ ਆ, ਕੀ ਪਤਾ ਸ਼ਾਇਦ ਮਾਫ ਕਰ ਹੀ ਦੇਣ। ਮੈਨੂੰ ਵੀ ਨਾ ਅੱਜ ਹੋਰ ਤਰ੍ਹਾਂ ਹੋਣ ਡਿਆ ਵਾ, ਨਾ ਮੈਨੂੰ ਇਹਨਾਂ ਨੇ ਬੁਲਾਇਆ ਵਾ। ਸਵੇਰੇ ਚਾਹ ਵੀ ਇਕੱਲਿਆਂ ਨੇ ਪੀ ਲਈ ਆ, ਮੇਰੇ ਕੋਲ ਮੰਗੀ ਨਹੀਂ ਚਾਹ ਅੱਜ। ਨਹੀਂ ਤੇ ਕਹਿੰਦੇ ਹੁੰਦੇ ਸੰਦੀਪ ਆਹ ਚੀਜ਼ ਫੜਾ ਦੇ ਮੈਨੂੰ, ਆਹ ਫੜਾ ਦੇ।
ਆ ਲਓ ਰੋਟੀ ਖਾ ਲਓ।
ਸੰਦੀਪ, ਲੈ ਆ ਰੋਟੀ, ਮੈਂ ਨਹੀਂ ਇਹ ਖਾਣੀ।
ਖਾ ਲਓ, ਸਵੇਰ ਦਾ ਕੁਝ ਖਾਦਾ ਨਹੀਂ ਆ।
ਉਹਨੇ ਨਹੀਂ, ਕੋਈ ਗੱਲ ਨਹੀਂ, ਮੇਰਾ ਨੀ ਜੀ ਕਰਨ ਡਿਆ।
ਤੇ ਰੋਟੀ ਨਾਲ ਕਾਹਦਾ ਗੁੱਸਾ ਵਾ? ਮੇਰੇ ਨਾਲ ਗੁੱਸਾ ਹੋਊਗਾ, ਸੌ ਵਾਰੀ ਹੋਊਗਾ, ਰੋਟੀ ਤੇ ਖਾਓ।
ਮੈਂ ਤੈਨੂੰ ਕਿਹਾ ਨਾ, ਮੈਂ ਨਹੀਂ ਖਾਣੀ ਰੋਟੀ।
ਚਲੋ ਮੇਰੇ ਕੋਲ ਗਲਤੀ ਹੋ ਗਈ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਚਲ ਰੋਟੀ ਖਾ ਲਓ ਹੁਣ।
ਸੰਦੀਪ, ਇੱਕ ਗਲਤੀ ਹੋਏ ਤਾਂ ਵਾ ਨਾ, ਜੇ ਉਹਦੀ ਆਈ ਹੈ ਨਾ, ਗਲਤੀ ਹੀ ਕਰਨ ਡਈ ਆ।
ਚਲੋ ਮੇਰੇ ਕੋਲ ਉੱਚਾ ਬੋਲਿਆ ਗਿਆ, ਕੋਈ ਗੱਲ ਨਹੀਂ, ਖਾ ਲਓ ਰੋਟੀ ਹੁਣ। ਮਨ ਵਿੱਚ ਗੁੱਸਾ ਸੀ, ਮੈਂ ਤਾਂ ਹੀ ਉੱਚੀ ਬੋਲੀ, ਨਹੀਂ ਤੇ ਮੇਰਾ ਕਿਹੜਾ ਜੀ ਕਰਦਾ ਸੀ ਉੱਚੀ ਬੋਲਣ ਨੂੰ।
ਸੰਦੀਪ, ਗੁੱਸਾ ਹੀ ਏਦਾਂ ਜਗੜ ਚੁੱਕ ਕੇ ਮਾਰਨੀ?
ਫਿਰ ਤੁਸੀਂ ਕਿਉਂ ਮਾਸੀ ਨੂੰ ਦੱਸਿਆ?
ਤੇ ਮਾਸੀ ਨੂੰ ਦੱਸਣਾ ਸੀ ਜੇ ਤੂੰ ਨਹੀਂ ਹਟਣਾ ਤੇ।
ਤੇ ਹੌਲੀ ਹੌਲੀ ਮੈਂ ਕੰਮ ਕਰ ਹੀ ਲੈਣਾ ਸੀ, ਅੱਜ ਵੀ ਰੋਟੀ ਬਣਾ ਹੀ ਲਈ ਆ।
ਰੋਟੀ ਤਾਂ ਹੀ ਬਣੀ ਆ, ਆਹ ਕੰਮ ਹੋਇਆ ਇਹ ਤੇ। ਮੇਰੀ ਸੁਣ ਗੱਲ, ਰੋਟੀ ਮੈਂ ਤਾਂ ਖਾਣੀ ਆ ਤੇ ਇਦਾਂ ਹੀ ਕੰਮ ਕਰਿਆ ਕਰੇਂਗੀ ਤੇ ਜੇ ਸਾਰਾ ਘਰ ਦਾ ਕੰਮ ਕਰਨਾ ਵਾ ਨਾ, ਫਿਰ ਮੈਂ ਰੋਟੀ ਖਾਣੀ ਆ।
ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਕੰਮ, ਤੁਸੀਂ ਰੋਟੀ ਖਾਓ ਪਹਿਲਾਂ।
ਨਹੀਂ, ਤੈਨਾਂ ਕਦੀ ਕੋਈ ਮਾੜੀ ਗੱਲ ਕੀਤੀ ਆ ਆਪਾਂ ਕਦੀ? ਨਾ ਤੂੰ ਮੰਮੀ ਦੀ ਗੱਲ ਸੁਣਦੀ ਆ, ਨਾ ਤੂੰ ਮੇਰੀ ਗੱਲ ਸੁਣਦੀ ਆ।
ਤੇ ਤੁਹਾਨੂੰ ਕੀ ਲੋੜ ਪਈ ਸੀ ਮਾਸੀ ਨੂੰ ਦੱਸਣ ਦੀ? ਨਾ ਦੱਸਦੇ ਤੇ ਮੈਂ ਵੀ ਨਾ ਗੁੱਸਾ ਕਰਦੀ।
ਕਿੰਨਾ ਸਮਝਾਇਆ ਤੈਨੂੰ, ਮੰਮੀ ਨੇ ਵੀ ਸਮਝਾ ਕੇ ਵੇਖ ਲਿਆ, ਮੈਂ ਵੀ ਸਮਝਾ ਕੇ ਵੇਖ ਲਿਆ, ਸੁਧਰੀ ਨੀ ਤੂੰ?
ਮਾਸੀ ਨੇ ਵੀ ਥਾਂ ਥਾਂ ਰੌਲਾ ਪਾਉਣਾ ਕਿ ਕੰਮ ਨਹੀਂ ਕਰਦੀ ਉਹ।
ਫਿਰ ਕਿਹਦੀ ਗਲਤੀ? ਸਾਡੀ ਗਲਤੀ ਤਾਂ ਨਹੀਂ ਆ। ਅਸੀਂ ਤੇ ਘਰ ਹੀ ਸਮਝਾਉਣ ਡੇ ਸੀ ਨਾ।
ਤੇ ਹੌਲੀ ਹੌਲੀ ਮੈਂ ਕਰ ਹੀ ਲੈਣਾ ਸੀ, ਤੁਸੀਂ ਵੀ ਹੌਸਲਾ ਕਰ ਲੈਂਦੇ।
ਮੈਂ ਜਿਹੜੀ ਗੱਲ ਕਹੀ ਹੈ ਨਾ, ਉਹ ਗੱਲ ਤੇ ਅਮਲ ਕਰੀ ਬਸ। ਤੇ ਘਰ 'ਚ ਰਹਿਣਾ ਵਾ ਨਾ, ਤੇ ਕੰਮ ਤੇ ਤੈਨੂੰ ਕਰਨਾ ਹੀ ਪੈਣਾ ਵਾ। ਮੰਮੀ ਨੂੰ ਨਾ ਆਉਣ ਤੇ ਰੈਸਟ ਦੇ ਹੁਣ ਤੂੰ।
ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਸਾਰਾ ਕੰਮ। ਖਾ ਲਓ ਤੁਸੀਂ ਰੋਟੀ, ਠੰਡੀ ਹੋਣ ਡਈ ਆ।
ਚੱਲ ਠੀਕ ਹੈ, ਮੈਂ ਖਾ ਲੈਣਾ।